ਬਾਪੂ ਵੇ ਅੱਡ ਹੁੰਨੀ ਐ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਐ। ਇੱਕ ਗਾਂ ਲੈ ਦੇ, ਇੱਕ ਮੈਂਹ ਲੈ ਦੇ, ਦੋ ਬਲਦ ਟੱਲੀਆਂ ਵਾਲੇ ਤੇ ਬੋਟੀ ਲੈ ਦੇ ਝਾਂਜਰਾਂ ਵਾਲੀ ਵੇ ਅੱਡ ਹੁੰਨੀ ਐ। ਬਾਪੂ ਵੇ ਅੱਡ ਹੁੰਨੀ ਐ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਐ। ਉੱਠ ਤੜਕੇ ਮੈਂ ਦੁੱਧ ਰਿੜਕਾਂ, ਸੱਸ ਫੇਰ ਵੀ ਦੇਵੇ ਝਿੜਕਾਂ। ਉੱਠ ਤੜਕੇ ਮੈਂ ਦੁੱਧ ਰਿੜਕਾਂ, ਸੱਸ ਫੇਰ ਵੀ ਦੇਵੇ ਝਿੜਕਾਂ। ਮੇਰੀ ਕਦਰ ਨਾ ਜਾਣੇ ਕੋਈ, ਮੈਂ ਜਿਉਂਦੀ ਰੱਬਾ ਮੋਈ। ਹਾਂ, ਬਾਪੂ ਵੇ ਅੱਡ ਹੁੰਨੀ ਐ, ਬਾਪੂ ਵੇ ਅੱਡ ਹੁੰਨੀ ਐ। ਇੱਕ ਗੈਂ ਲੈ ਦੇ, ਇੱਕ ਮੈਂਹ ਲੈ ਦੇ, ਦੋ ਬਲਦ ਟੱਲੀਆਂ ਵਾਲੇ ਤੇ ਬੋਟੀ ਲੈ ਦੇ ਝਾਂਜਰਾਂ ਵਾਲੀ ਵੇ ਅੱਡ ਹੁੰਨੀ ਐ। ਬਾਪੂ ਵੇ ਅੱਡ ਹੁੰਨੀ ਐ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਐ, ਬਾਪੂ ਵੇ ਅੱਡ ਹੁੰਨੀ ਐ।